ਜੇਕਰ ਤੁਹਾਡਾ ਭਾਰ ਜ਼ਿਆਦਾ ਹੈ ਤੇ ਤੁਹਾਡਾ ਮੋਟਾਪਾ ਲੋਕਾਂ ਨੂੰ ਚੁੱਭ ਰਿਹਾ ਹੈ ਤਾਂ ਇਹ ਇੱਕ ਦਰਦਨਾਕ ਗੱਲ ਹੋ ਸਕਦੀ ਹੈ। ਪਰ ਦੁਨੀਆ ਦੇ ਵਿੱਚ ਇੱਕ ਅਜਿਹਾ ਦੇਸ਼ ਹੈ ਜਿੱਥੇ ਸਿਰਫ ਮੋਟੀਆਂ ਕੁੜੀਆਂ ਨੂੰ ਹੀ ਆਪਣਾ ਜੀਵਨ ਸਾਥੀ ਚੁਣਿਆ ਜਾਂਦਾ ਹੈ। ਇੰਨਾ ਹੀ ਨਹੀਂ, ਲੋਕ ਆਪਣੀਆਂ ਲੜਕੀਆਂ ਨੂੰ ਬਚਪਨ ਵਿੱਚ ਹੀ ਲੋੜ ਤੋਂ ਵੱਧ ਖੁਰਾਕ ਦੇ ਕੇ ਉਸ ਦੀ ਸਿਹਤ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੰਦੇ ਹਨ ਤਾਂ ਜੋ ਵਿਆਹ ਦੀ ਉਮਰ ਤੱਕ ਮੋਟੀ ਹੋ ਜਾਵੇ। ਦੁਨੀਆ ਭਰ ਵਿੱਚ ਵਿਆਹ ਨੂੰ ਲੈ ਕੇ ਵੱਖ-ਵੱਖ ਪਰੰਪਰਾਵਾਂ ਹਨ ਜੋ ਉੱਥੇ ਦੇ ਸੱਭਿਆਚਾਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਹਨ। ਅਸੀਂ ਅੱਜ ਤੁਹਾਨੂੰ ਅਜਿਹੇ ਦੇਸ਼ ਬਾਰੇ ਦੱਸਾਂਗੇ ਜਿਸ ਬਾਰੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਉੱਤਰੀ ਅਫਰੀਕਾ ਦੇ ਪੱਛਮੀ ਹਿੱਸੇ ਵਿੱਚ ਸਥਿਤ ਇੱਕ ਦੇਸ਼ ਹੈ ਜਿਸ ਨੂੰ ਮੌਰੀਟਾਨੀਆ ਕਿਹਾ ਜਾਂਦਾ ਹੈ। ਇਸ ਦੇਸ਼ ਦੀਆਂ ਕੁੜੀਆਂ ਨੂੰ ਚੰਗਾ ਵਰ ਪ੍ਰਾਪਤ ਕਰਨ ਲਈ ਮੋਟੇ ਹੋਣਾ ਪੈਂਦਾ ਹੈ, ਕਿਉਂਕਿ ਇੱਥੋਂ ਦੀ ਪਰੰਪਰਾ ਰਹੀ ਹੈ ਕਿ ਕੁੜੀ ਦੀ ਸੁੰਦਰਤਾ ਉਸ ਦੀ ਮੋਟਾਈ ਤੋਂ ਪਰਖੀ ਜਾਂਦੀ ਹੈ। ਇਸ ਲਈ ਇੱਥੇ ਕੁੜੀਆਂ ਨੂੰ ਵਿਆਹ ਤੋਂ ਪਹਿਲਾਂ ਖੂਬ ਖਵਾਇਆ ਜਾਂਦਾ ਹੈ। ਮੌਰੀਟਾਨੀਆ ਸ਼ਾਇਦ ਦੁਨੀਆ ਦਾ ਪਹਿਲਾ ਅਜਿਹਾ ਦੇਸ਼ ਹੋਵੇ ਜਿੱਥੇ ਕੁੜੀਆਂ ਨੂੰ ਮੁੰਡਿਆਂ ਨਾਲੋਂ ਜ਼ਿਆਦਾ ਖਾਣਾ ਦਿੱਤਾ ਜਾਂਦਾ ਹੈ। ਅਜਿਹਾ ਇਸ ਲਈ ਕਰਦੇ ਹਨ ਕਿ ਵਿਆਹ ਦੇ ਸਮੇਂ ਤੱਕ ਲੜਕੀ ਦਾ ਸਰੀਰ ਮੋਟਾ ਹੋ ਸਕੇ। ਜੇਕਰ ਲੜਕੀ ਵਿਆਹ ਦੇ ਸਮੇਂ ਤੱਕ ਮੋਟੀ ਨਾ ਹੋਵੇ ਤਾਂ ਉਸ ਨੂੰ ਚੰਗਾ ਲਾੜਾ ਮਿਲਣਾ ਮੁਸ਼ਕਲ ਹੋ ਜਾਂਦਾ ਹੈ। ਅਸਲ ਵਿੱਚ ਮੌਰੀਟਾਨੀਆ ਦੇ ਵਿੱਚ ਇੱਕ ਮੋਟੀ ਕੁੜੀ ਅਤੇ ਮੋਟਾਪੇ ਨੂੰ ਖੁਸ਼ਹਾਲੀ ਅਤੇ ਸੁੰਦਰਤਾ ਨਾਲ ਜੋੜਿਆ ਜਾਂਦਾ ਹੈ। ਜੇਕਰ ਇੱਥੇ ਕੋਈ ਲੜਕੀ ਫਿੱਟ ਜਾਂ ਪਤਲੀ ਪਾਈ ਜਾਂਦੀ ਹੈ ਤਾਂ ਇੱਥੇ ਦੇ ਲੋਕ ਮੰਨਦੇ ਹਨ ਕਿ ਇਹ ਲੋਕ ਗਰੀਬ ਅਤੇ ਬਦਕਿਸਮਤ ਹਨ। ਤੁਹਾਨੂੰ ਦੱਸ ਦਈਏ ਕਿ ਮੌਰੀਟਾਨੀਆ ਵਿੱਚ ਕੁੜੀਆਂ ਨੂੰ ਮੋਟਾ ਕਰਨ ਲਈ ਫੈਟਨਿੰਗ ਫਾਰਮ ਚਲਾਏ ਜਾਂਦੇ ਹਨ। ਅਮੀਰ ਲੋਕ 5 ਤੋਂ 6 ਸਾਲ ਦੀ ਛੋਟੀ ਉਮਰ ਵਿੱਚ ਹੀ ਆਪਣੀਆਂ ਕੁੜੀਆਂ ਨੂੰ ਇਹਨਾਂ ਮੈਟਨਿੰਗ ਫਾਰਮ ਦੇ ਵਿੱਚ ਭੇਜ ਦਿੰਦੇ ਹਨ। ਇਹਨਾਂ ਫਾਰਮ ਤੇ ਕੰਮ ਕਰਨ ਵਾਲੀਆਂ ਔਰਤਾਂ ਸਵੇਰ ਤੋਂ ਲੈ ਕੇ ਰਾਤ ਤੱਕ ਉਹਨਾਂ ਕੋਲ ਆਉਣ ਵਾਲੀਆਂ ਕੁੜੀਆਂ ਨੂੰ ਜ਼ਬਰਦਸਤੀ ਖਵਾਉਂਦੀਆਂ ਹਨ ਤਾਂ ਜੋ ਵੱਧ ਤੋਂ ਵੱਧ ਮੋਟੀਆਂ ਹੋ ਸਕਣ। ਇਹਨਾਂ ਫਾਰਮਾਂ ਵਿੱਚ ਆਉਣ ਵਾਲੀਆਂ ਲੜਕੀਆਂ ਨੂੰ ਹਰ ਰੋਜ਼ ਭਾਰੀ ਖੁਰਾਕ ਦਿੱਤੀ ਜਾਂਦੀ ਹੈ ਤਾਂ ਜੋ ਉਹਨਾਂ ਨੂੰ ਜਲਦੀ ਤੋਂ ਜਲਦੀ ਮੋਟਾ ਕੀਤਾ ਜਾ ਸਕੇ। ਇਹਨਾਂ ਲੜਕੀਆਂ ਦੀ ਖੁਰਾਕ ਵਿੱਚ ਖਜੂਰ, ਬੱਕਰੀ ਅਤੇ ਊਠ ਦਾ ਦੁੱਧ, ਚਾਵਲ, ਜੈਤੂਨ ਦਾ ਤੇਲ ਵਰਗੇ ਉੱਚ ਕੈਲੋਰੀ ਵਾਲੇ ਭੋਜਨ ਸ਼ਾਮਲ ਕੀਤੇ ਜਾਂਦੇ ਹਨ ਅਤੇ ਭੋਜਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਕਾਫੀ ਆਰਾਮ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਉਹਨਾਂ ਲੜਕੀਆਂ ਨੂੰ ਦੁਬਾਰਾ ਭੋਜਨ ਦਿੱਤਾ ਜਾਂਦਾ ਹੈ। ਇਹ ਪ੍ਰਕਿਰਿਆ ਵਾਰ-ਵਾਰ ਦੁਹਰਾਈ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸੇ ਦੌਰਾਨ ਇਹਨਾਂ ਲੜਕੀਆਂ ਨੂੰ ਜ਼ਿਆਦਾ ਸਰੀਰਕ ਗਤੀਵਿਧੀਆਂ ਕਰਨ ਦੀ ਇਜਾਜ਼ਤ ਨਹੀਂ ਹੁੰਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਨਾਂ ਕੁੜੀਆਂ ਨੂੰ ਇੱਕ ਦਿਨ ਦੇ ਵਿੱਚ 1000 ਕੈਲੋਰੀ ਤੱਕ ਡਾਈਟ ਦਿੱਤੀ ਜਾਂਦੀ ਹੈ। ਮੌਰੀਟਾਨੀਆ ਸਿਹਤ ਮੰਤਰਾਲੇ ਦੇ ਅਨੁਸਾਰ ਇੱਥੇ ਸਥਿਤੀ ਪਹਿਲਾਂ ਦੇ ਮੁਕਾਬਲੇ ਕਾਫੀ ਬਦਲ ਗਈ ਹੈ ਅਤੇ ਮੌਜੂਦਾ ਸਮੇਂ ਵਿੱਚ ਪੁਰਸ਼ ਅਤੇ ਔਰਤਾਂ ਦੋਵੇਂ ਹੀ ਪਤਲੇ ਅਤੇ ਫਿੱਟ ਰਹਿਣ ਨੂੰ ਤਰਜੀਹ ਦਿੰਦੇ ਹਨ। ਬਹੁਤ ਘੱਟ ਲੋਕ ਹਨ ਜੋ ਇਸ ਪਰੰਪਰਾ ਦਾ ਹੁਣ ਤੱਕ ਵੀ ਪਾਲਣ ਕਰਦੇ ਹਨ।